ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮਾਛੀਕੇ, ਇਸ ਪਿੰਡ ਨੂੰ ਤਹਿਸੀਲ ਨਿਹਾਲ ਸਿੰਘ ਵਾਲਾ ਪੈਂਦੀ ਹੈ, ਮੋਗਾ ਇਹਨੂੰ ਜ਼ਿਲ੍ਹਾ ਲੱਗਦਾ ਹੈ। ਮੋਗੇ ਤੋਂ ਬਰਨਾਲੇ ਵਾਲੇ ਹਾਈਵੇ ਦੇ ਉੱਤੇ ਪਿੰਡ ਆਉਂਦਾ ਹੈ। ਇੱਕ ਪਾਸੇ ਇਹਦੇ ਨੇੜੇ ਪਿੰਡ ਬਲਾਸਪੁਰ ਹੈ ਤੇ ਦੂਜੇ ਪਾਸੇ ਭਾਗੀਕੇ ਹੈ। ਨਿਹਾਲ ਸਿੰਘ ਵਾਲਾ ਸ਼ਹਿਰ ਵੀ ਇੱਥੋਂ ਕੋਈ ਬਹੁਤਾ ਦੂਰ ਨਹੀਂ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਮੱਝਾਂ ਵਿਕਰੀ ਵਾਲੀਆਂ ਹੁੰਦੀਆਂ। ਬਹੁਤ ਵੀਡੀਓ ਬਣਾਈਆਂ, ਹਫਤੇ ਦੀ ਇੱਕ ਅੱਧੀ ਵੀਡੀਓ ਆਉਂਦੀ ਹੈ। ਮੱਝਾਂ ਖਾਸ ਕਰਕੇ ਇੱਥੇ ਸੂਈਆਂ ਸਵਾਈਆਂ ਜ਼ਿਆਦਾ ਤੁਹਾਨੂੰ ਦਿਖਾਈਆਂ ਜਾਂਦੀਆਂ। ਅੱਜ ਫੇਰ ਇੱਕ ਸੂਈ ਸਵਾਈ ਝੋਟੀ ਤੁਹਾਨੂੰ ਦਿਖਾਉਣ ਲੱਗੇ ਆ। ਸ਼ੌਂਕੀਆ ਵੀਡੀਓ, ਕਿਉਂਕਿ ਇੱਕ ਪਸ਼ੂ ਦੀ ਹੈ ਤੇ ਇਹਨੂੰ ਲੈਂਥੀ ਲੰਬੀ ਵੀਡੀਓ ਬਣਾਉਣ ਵਾਸਤੇ ਇੱਕ ਤਾਂ ਧਾਰਾਂ ਜਿਹੜੀਆਂ ਉਹ ਵੀਡੀਓ ਦੇ ਵਿੱਚ ਮਾਰ ਦੇਈਦੀਆਂ, ਦੂਜਾ ਐਂਡ ਤੇ ਥੋੜਾ ਜਿਹਾ ਦੁੱਧ ਵੀ ਜਿਹੜਾ ਬਾਲਟੀ 'ਚ ਪੈਂਦਾ ਉਹ ਵੀ ਦਿਖਾਇਆ ਜਾਂਦਾ। ਪਰ ਹਮੇਸ਼ਾ ਹੀ ਇਹ ਕੋਸ਼ਿਸ਼ ਕੀਤੀ ਹੈ ਕਹਿਣ ਦੀ ਵੀ ਜੇ ਕੋਈ ਭਰਾ ਪਸ਼ੂ ਖਰੀਦਣਾ ਚਾਹੁੰਦਾ ਹੈ, ਖਾਸ ਕਰਕੇ ਜਿਹੜਾ ਵੀਰ ਤਸੱਲੀ ਕਰ ਸਕਦਾ ਉਹ ਵੀਡੀਓ ਦੇਖਿਆ ਕਰੋ, ਕਿਉਂਕਿ ਆ ਕੇ ਪਸ਼ੂ ਇੱਥੇ ਟਿਕਿਆ ਹੋਇਆ, ਇਹਦਾ ਜੀ ਲੱਗਾ, ਇਹਨੂੰ ਦੋ ਟਾਈਮ ਚੋਵੋ, ਤਿੰਨ ਟਾਈਮ ਚੋਵੋ, ਤੁਸੀਂ ਪੈਸੇ ਲਾਉਣੇ ਆ, ਤੁਹਾਡਾ ਹੱਕ ਹੈ ਵੀ ਤੁਸੀਂ ਤਸੱਲੀ ਕਰਕੇ ਖਰੀਦੋ। ਜੇ ਕੋਈ ਭਰਾ ਆਨਲਾਈਨ ਪਸ਼ੂ ਮੰਗਾਉਣਾ ਚਾਹੁੰਦਾ ਕਿਸੇ ਵੀ ਵੀਡੀਓ ਦੇ ਵਿੱਚੋਂ, ਖਾਸ ਕਰਕੇ ਜਿਹੜੀਆਂ ਮੈਂ ਬਣਾਉਣਾ, ਤਾਂ ਉਹ ਵੀਡੀਓ ਸਕਿੱਪ ਕਰ ਦਿਆ ਕਰੋ ਮੇਰੀ, ਕਿਉਂਕਿ ਬਾਅਦ 'ਚ ਜਿਹੜੇ ਲਾਂਭੇ ਆ ਉਹ ਦੁੱਖ ਦਿੰਦੇ ਆ। ਤਸੱਲੀ ਕੀਤੀ ਕੋਈ ਦੁੱਖ ਨਹੀਂ, ਨਾ ਤਾਂ ਤੁਹਾਨੂੰ ਉਹਦਾ ਕੋਈ ਲਾਂਭਾ ਤੇ ਨਾ ਕੋਈ ਇਤਰਾਜ਼ ਕਰੇ। ਸੋ ਆਓ ਇਸ ਝੋਟੀ ਬਾਰੇ ਜਾਣਕਾਰੀ ਲਈਏ, ਬਾਅਦ 'ਚ ਇਹਨੂੰ ਤੋਰਾਂਗੇ। ਬੜਾ ਸੋਹਣਾ ਥਣ ਦਾ ਸਾਈਜ਼ ਆ ਦੋਸਤੋ ਇਹਦੇ। ਸ਼ਾਮ ਦਾ ਟਾਈਮ ਹੈ, ਹਨੇਰਾ ਜਿਹੜਾ ਲਗਭਗ ਕੁਛ ਤਾਂ ਬੱਦਲਾਂ ਕਰਕੇ ਵੀ ਹੈ ਤੇ ਕੁਛ ਟਾਈਮ ਵੀ ਜਿਹੜਾ ਉਹ ਸ਼ਾਮ ਦਾ ਹੋਇਆ ਖੜਾ। 6:15 ਵਜੇ ਵੀਡੀਓ ਬਣਾ ਰਹੇ। ਆਓ ਬਾਈ ਤੋਂ ਜਾਣਕਾਰੀ ਲਈਏ। ਬਲਵਿੰਦਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜਗਜੀਤ।
ਬਲਵਿੰਦਰ, ਅੱਜ ਜਿਹੜੀ ਝੋਟੀ ਦਿਖਾ ਰਹੇ ਹਾਂ, ਕਿੰਨਵਾਂ ਸੂਆ?
ਹਾਂ ਬਾਈ, ਇਹ ਬਾਈ ਦੂਜਾ ਸੂਆ ਹੈਗਾ ਜਗਜੀਤ ਵੀਰੇ, ਹਰਿਆਣੇ ਦੇ ਵਿੱਚੋਂ ਆਈ ਵੀ ਆ ਤੇ ਮੂੰਹ ਦੇ ਵਿੱਚੋਂ ਵੀ 6 ਦੰਦ ਆ।
ਠੀਕ ਹੈ। ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਸੂਈ ਨੂੰ ਬਾਈ ਅੱਜ ਇਹਨੂੰ 20 ਦਿਨ ਹੋ ਗਏ, 20-21 ਦਿਨ ਹੋ ਗਏ। ਜਿੱਦਣ ਆਪਾਂ ਲਈ ਸੀ ਉਦਣ 15-16 ਦਿਨਾਂ ਦੀ ਸੂਈ ਵੀ ਸੀਗੀ, 5-6 ਦਿਨ ਆਈ ਨੂੰ ਵੀ ਹੋ ਗਏ।
ਠੀਕ ਹੈ। ਹੂੰ
ਦੁੱਧ ਝੋਟੀ ਥੱਲੇ 16 ਕਿਲੋ ਤੋਂ ਬਾਹਰ ਹੀ ਕੰਡੇ ਵਾਲਾ ਸੀਗਾ ਤੇ ਆਪਣੇ ਕੋਲੇ ਆ ਕੇ ਇਹਨੇ ਥੋੜਾ ਜਿਹਾ ਉੱਪਰਾ ਕਰਿਆ, 14 ਕਿਲੋ ਦੁੱਧ ਹੁਣ ਰੈਡੀ ਹੋਊਗਾ ਜਮਾ ਤਿਆਰ।
ਹੂੰ ਠੀਕ ਹੈ। ਇਹ ਐਸੇ ਸੂਏ ਦੇ ਵਿੱਚ ਹਰਿਆਣੇ ਚੋਂ ਆਈ ਜਾਂ ਪਹਿਲੇ ਸੂਏ ਆਈ?
ਇਹ ਪਹਿਲੇ ਸੂਏ ਆਈ ਆ ਬਾਈ।
ਠੀਕ ਹੈ।
ਹਾਂ,
ਅੱਛਾ, ਇਹਦਾ ਰੇਟ ਕੀ ਰੱਖਦੇ ਆ ਬਲਵਿੰਦਰ?
ਰੇਟ ਬਾਈ 1.35 ਦੀ ਦੇ ਦਿਆਂਗੇ।
1,35,000।
ਹਾਂਜੀ ਬਾਈ।
ਠੀਕ ਹੈ। ਸੋ ਦੋਸਤੋ ਟਾਈਮ ਪਹਿਲਾਂ ਦੇਖ ਲਓ, 1:21 ਹੈ, 27 ਤਰੀਕ ਹੈ ਅੱਜ।
ਨਹੀਂ, 6 ਵੱਜ ਗਏ ਜੀ, 1 ਵੱਜ ਗਏ।
ਹਾਂ ਸੌਰੀ, 6:21, 6:22 ਹੋ ਗਿਆ ਦੋਸਤੋ। ਖੋਲ ਲਾ ਬਾਈ ਝੋਟੀ। 1,35,000 ਰੇਟ ਹੈ, 6:22, ਸ਼ਾਮ ਦਾ ਟਾਈਮ, ਬਿਲਕੁਲ ਚੁਆਈ ਦਾ ਹੋਇਆ ਖੜਾ। ਧਾਰਾਂ ਮਾਰ ਕੇ ਦਿਖਾ ਦੇ।
ਨਾ ਬਾਈ ਜਮਾ ਹੈ ਵੀ ਡੰਗ ਤੇ ਆ, ਵਿੱਚ ਵੀਰ ਪੁੱਛਦੇ ਹੁੰਦੇ ਆ ਵੀ ਜਾਂ ਟਾਈਮ ਵੱਧ ਹੋਇਆ ਬਸ ਸੀ ਜਾਂ ਬਾਜ਼ਾਰ ਸੀ, ਉਦਾਂ ਨਹੀਂ, ਜਮਾ ਡੰਗ ਤੇ ਜੈਨੂਅਨ ਆ ਬਾਈ।
ਠੀਕ ਹੈ। ਦੁੱਧ ਜਿਹੜਾ ਆਪਾਂ 14 ਲੀਟਰ ਦੱਸਿਆ ਹੁਣ ਇਹਦਾ, ਇਹ ਮਤਲਬ ਚੋ ਸਕਦਾ ਕੋਈ ਭਰਾ?
ਹਾਂ ਬਾਈ, 14 ਕਿਲੋ ਦੁੱਧ ਚੋ ਸਕਦਾ ਬਾਈ, 2 ਟਾਈਮ 3 ਟਾਈਮ ਚੋ ਕੇ ਚਾਹੇ ਤਸੱਲੀ ਕਰਕੇ ਲੈ ਜੇ, ਆਪਾਂ ਨੂੰ ਕੋਈ ਚੱਕਰ ਨਹੀਂ, ਆਪਣੇ ਕੋਲ ਇੰਨਾ ਦੁੱਧ ਤਿਆਰ ਮਿਲੂਗਾ।
ਠੀਕ ਹੈ, ਓਕੇ। ਸੋ ਦੋਸਤੋ ਇਹ ਦੁੱਧ ਤੁਸੀਂ ਚੋ ਸਕਦੇ ਹੋ, ਵੀਡੀਓ ਦੇ ਵਿੱਚ ਹੀ ਬਾਈ ਤੋਂ ਪੁੱਛਿਆ।
ਹਵਾਨਾ ਪੱਕੇ ਹਵਾਨੇ 'ਚ, ਥੱਲੇ ਨੂੰ ਵੀ ਹਵਾਨਾ ਦਿਸਦਾ। ਘੁਮਾ ਦੇ ਬਲਵਿੰਦਰ ਇੱਕ ਗੇੜਾ ਹੋਰ ਬਾਈ। ਸੋ ਜਿਹਨੂੰ ਇਹ ਝੋਟੀ, ਇਹ ਮੱਝ ਪਸੰਦ ਆਉਂਦੀ ਹੈ।
ਮੂਰੀ ਵੀ ਅੱਜ ਹੀ ਪਾਈ ਆ ਬਾਈ, ਇਹਦੇ ਸੰਗਲ 'ਚ ਹੀ ਸੀਗੀ ਇਹ, ਸੰਗਲ ਵੀ ਉਹ ਪਿਆ।
ਠੀਕ ਹੈ, ਓਕੇ। ਸੋ ਇਹ ਦੂਜਾ ਸੂਆ ਦੋਸਤੋ ਸੂਈ ਵੀ ਹੈ, ਦੁੱਧ ਚੰਗੇ ਤੇ ਚੱਲਦੀ ਹੈ। 1,35,000 ਇਹਦੀ ਡਿਮਾਂਡ ਹੈ। ਦੁੱਧ ਬਾਰੇ ਮੈਂ ਪਹਿਲਾਂ ਵੀ ਤਾਂ ਇਹ ਕਹਤਾ ਕਿਉਂਕਿ ਇਹ ਸਾਹ ਵਾਲੀ ਚੀਜ਼ ਹੈ, ਤੁਹਾਡੇ ਘਰੇ ਜਾ ਕੇ ਕਿੰਨੀ ਛੇਤੀ ਇਹ ਜੀ ਲਾਊਗੀ, ਕਿੰਨੀ ਕੁ ਫੀਡ ਚੱਕੂਗੀ, ਉਹਦੇ ਤੇ ਡਿਪੈਂਡ ਕਰਨਾ ਹੁੰਦਾ। ਦੁੱਧ ਪਸ਼ੂ ਪੀਕ ਲੈਵਲ ਆਪਦਾ ਉਵੇਂ ਬਣਾਈ ਰੱਖਦਾ। ਸੋ ਬਾਕੀ ਤੁਸੀਂ ਇੱਥੇ ਚੋ ਸਕਦੇ ਹੋ, ਜਿੰਨਾ ਤੁਹਾਨੂੰ ਦੱਸਿਆ ਗਿਆ ਉਹ ਤੁਹਾਨੂੰ ਹਾਜ਼ਰ ਮਿਲ ਜੂਗਾ।
ਬਣਾ ਦਬਾਉਣਾ ਬਾਈ ਇੱਕ ਗੇੜਾ ਹੋਰ।
ਨਹੀਂ ਬਹੁਤ। ਸੋ ਦੋਸਤੋ ਬੱਚਾ ਲਾਵਾਂਗੇ ਤੇ ਤੁਹਾਨੂੰ ਧਾਰਾਂ ਜਿਹੜੀਆਂ ਉਹ ਵੀਡੀਓ 'ਚ ਦਿਖਾ ਦੇਣੀਆਂ। ਥਣ ਵੈਸੇ ਤਾਂ ਲਗਭਗ ਹੁਣ ਇਹ ਪਸਮਾ ਜਾ ਕਰੀ ਖੜੀ ਹੈ ਤੇ ਪਰ ਹੋਰ ਪਸਮੂਗੀ।
ਹਜੇ ਤਾਂ ਪਸਮਾ ਕਰੂਗੀ ਜਗਜੀਤ ਬਾਈ ਇਹ।
ਠੀਕ ਹੈ, ਸੋ ਦੇਖਦੇ ਹਾਂ ਇਹ ਕਿੱਦਾਂ ਦਾ ਪਸਮਾ ਕਰਦੀ ਹੈ ਝੋਟੀ।
ਹਾਂ ਚੱਲ ਪੁੱਤ ਓਏ,
ਇਹ ਹਵਾਨਾ ਦੋਸਤੋ ਹੁਣ ਤੁਸੀਂ ਦੇਖ ਲਓ, ਬੱਚੇ ਨੇ ਥਣ ਮੂਹਰਲਾ ਜਿਹੜਾ ਮੂੰਹ 'ਚ ਪਾਇਆ ਹੋਇਆ। ਵੈਸੇ ਤਾਂ ਚੰਗੇ ਦੁੱਧ ਵਾਲੀ ਮੱਝ ਦੇ ਬੱਚੇ ਤੋਂ ਵੀ ਪਤਾ ਲੱਗ ਜਾਂਦਾ ਹੁੰਦਾ, ਕਿਉਂਕਿ ਪਸ਼ੂ ਥੱਲੇ ਦੁੱਧ ਹੈਗਾ, ਭਾਵੇਂ ਦੋ ਥਣ ਹੀ ਪਿਆਈਏ ਜਾਂ ਇੱਕ ਥਣ ਵੀ ਪੀਵੇ, ਜੇ ਦੁੱਧ ਚੰਗਾ ਮਿਲੂਗਾ ਤਾਂ ਫੇਰ ਹੀ ਨਰੋਆ ਹੋਊ।
ਇਹਦਾ ਬਾਈ ਬੰਨਿਆ ਨਹੀਂ ਜਾਂਦਾ ਜਦੋਂ ਆਪਾਂ ਮੂਹਰੇ ਬੰਨਣ ਲੱਗਦੇ ਹਾਂ।
ਅੱਛਾ
ਹੁਣ ਆਪਾਂ ਬੰਨਣਾ ਹੀ ਆ, ਦੇਖ ਲਈ ਵੱਜਦਾ ਨਹੀਂ।
ਠੀਕ ਹੈ। ਸੋ ਪੂਰਾ ਨਰੋਆ ਕੱਟਾ ਹੈ, ਕਿਉਂਕਿ ਮੱਝ ਥੱਲੇ ਦੁੱਧ ਹੈਗਾ ਤਾਂ ਹੀ ਪਸ਼ੂ ਜਿਹੜਾ ਉਹ ਤਾਕਤ 'ਚ ਹੋਊਗਾ। ਸੋ ਦੋਸਤੋ ਪਸਮਾ ਕੰਪਲੀਟ ਹੈ। ਮੈਂ ਬੱਚੇ ਬਾਰੇ ਗੱਲ ਕੀਤੀ ਸੀ, ਵਾਕਈ ਤੁਸੀਂ ਦੇਖੋਗੇ ਤੁਹਾਨੂੰ ਨਰੋਆ ਨਜ਼ਰ ਆਊਗਾ। ਪਸਮਾ 'ਚ ਥਣ ਬੜਾ ਜ਼ਬਰਦਸਤ ਝੋਟੀ ਨੇ ਕੱਢਿਆ। ਹੁਣ ਤੁਸੀਂ ਥਣ ਦਾ ਸਾਈਜ਼ ਦੇਖੋ, ਇਹ ਨਿਸ਼ਾਨੀ ਵੈਸੇ ਦੁੱਧ ਵਾਲੇ ਪਸ਼ੂ ਦੀ ਹੁੰਦੀ ਹੈ, ਥਣ ਜਿਹੜਾ ਉਹਦੇ ਤੋਂ ਆਈਡੀਆ ਬਹੁਤਾ ਹੋਣਾ ਹੁੰਦਾ। ਉਰਲੇ ਪਾਸਿਓਂ ਥਣ ਦੇਖ ਲਓ।
ਆ ਜਾ ਬਾਈ ਇੱਧਰ ਨੂੰ
ਸੋ ਉਧਰੋਂ ਕੱਟੇ ਨੂੰ ਇਹ ਹੈ ਵੀ ਮੈਂ ਛੇਤੀ ਛੇਤੀ ਚੁੰਘ ਲਾਂ ਜਿੰਨਾ ਮਿਲਦਾ, ਕਿਉਂਕਿ ਭੁੱਖ ਬੱਚਿਆਂ ਨੂੰ ਲੱਗੀ ਹੁੰਦੀ ਹੈ। ਸੋ ਧਾਰਾਂ ਵੀ ਦਿਖਾ ਦਿੰਦੇ ਆ ਦੋਸਤੋ ਵੀਡੀਓ ਦੇ ਵਿੱਚ।
ਮਾਰਦੇ ਆ ਬਾਈ ਤਾਰ। ਇੱਕ ਹੋਰ ਆ ਬਾਈ, ਚਵਾਈ ਕਰਾਉਂਦੀ ਗਾਲੇ ਪਈ ਰਹੂ, ਇਹ ਗਾਲਾ ਨਹੀਂ ਛੱਡਦੀ ਜਮੇ।
ਸੋ ਦੋਸਤੋ, ਧਾਰਾਂ ਦੀ ਆਵਾਜ਼ ਤੁਹਾਨੂੰ ਸੁਣਾਉਣ ਵਾਸਤੇ ਮੈਕ ਬਾਈ ਦੇ ਲਾਤਾ ਸੀ, ਆਪਣੇ ਵਾਲਾ ਮੈਕ ਬੰਦ ਸੀ। ਝੋਟੀ ਨੇ ਜਗਾਲੀ ਕਰਨੀ ਸ਼ੁਰੂ ਕਰਤੀ ਤੇ ਬਾਈ ਦੱਸਦਾ ਵੀ ਜਦੋਂ ਵੀ ਚੋਣੇ ਆ ਉਦੋਂ ਇਹ ਇਸੇ ਤਰ੍ਹਾਂ ਜਗਾਲੀ ਕਰਦੀ ਮਿਲਦੀ ਹੈ। ਠੰਡੇ ਸੀਲ ਪਸ਼ੂ ਦੀ ਨਿਸ਼ਾਨੀ ਹੁੰਦੀ ਹੈ। ਮੁਰ੍ਹਾ ਨਸਲ ਦਾ ਸ਼ੌਂਕ ਰੱਖਦੇ ਹੋ ਤਾਂ ਇਹਦੇ ਸੀਮਨ ਚੰਗੇ ਬੁੱਲ ਦਾ ਸਿਲੈਕਟ ਕਰਕੇ ਲਵਾਇਓ। ਹਾਲਾਂਕਿ ਪਹਿਲਾਂ ਜਿਹੜਾ ਬੱਚਾ ਆਇਆ, ਰੱਬ ਜਾਣੇ ਡਾਇਰੈਕਟ ਕ੍ਰੋਸ ਦਾ ਜਾਂ ਕਿਸੇ ਬੁੱਲ ਦਾ ਸੀਮਨ ਭਰਾਇਆ ਸੀ ਬਾਈ ਹੋਰਾਂ ਨੇ, ਮੱਥੇ 'ਚ ਬੱਲ ਬੱਚੇ ਦੇ ਆਇਆ, ਪਰ ਝੋਟੀ ਦੀ ਬਣਤਰ ਚੰਗੀ ਹੈ। ਪੂਛ ਵੀ ਮਸਾਂ 4 ਇੰਚ ਹੇਠੋਂ ਵਾਈਟ ਹੋਊਗੀ, ਬਾਕੀ ਸਾਰੀ ਕਾਲੀ ਹੈ। ਬਾਲਟੀ ਜਿਹੜੀ ਬਾਈ ਨੇ ਰੱਖੀ ਹੈ ਥੱਲੇ, ਉਹ ਲਗਭਗ ਨੇੜ ਆ ਗਈ, ਪਰ ਥਣਾਂ 'ਚ ਪਸਮਾ ਉੱਦਾਂ ਹੀ ਦਿਸਦਾ, ਜੋਸ਼ ਮਤਲਬ ਐ ਨਹੀਂ ਵੀ ਐਂਡ ਤੱਕ ਟੁੱਟ ਜੂਗਾ। ਬਲਵਿੰਦਰ, ਮਾੜਾ ਛੱਡੀਂ ਹੱਥ ਥਣਾਂ ਨਾਲੋਂ ਬਾਈ। ਜਿੰਨਾ ਸ਼ੁਰੂ 'ਚ ਪਸਮਾ ਸੀ ਉਹੀ ਪਸਮਾ ਹੁਣ ਦੇਖ ਲਓ, ਤੇ ਹਜੇ ਦੁੱਧ ਵੀ ਬਾਈ ਕਹਿੰਦਾ ਪਿਆ ਚੋ ਲਾ ਬਾਈ। ਸੋ ਇਹ ਸ਼ੌਂਕੀਆ ਮਿਲਕਿੰਗ ਹੁੰਦੀ ਹੈ, ਤਸੱਲੀ ਕਰਿਆ ਕਰੋ ਜਿਹੜਾ ਪਸ਼ੂ ਖਰੀਦਣਾ ਚਾਹੁੰਦੇ ਆ, ਕਿਉਂਕਿ ਇਹ ਭਰਾ ਵੀ ਕੋਈ ਵੀ ਵਪਾਰੀ ਹੈ, ਉਹ ਇਹ ਚਾਹੁੰਦਾ ਹੈ ਵੀ ਉਹਦੇ ਕੋਲੋਂ ਪਸ਼ੂ ਜਿਹੜਾ ਜਾਵੇ ਤੇ ਅਗਲੇ ਦੇ ਘਰੇ ਜਾ ਕੇ ਚੰਗਾ ਰਿਜ਼ਲਟ ਦੇਵੇ, ਕਿਉਂਕਿ ਇੱਕ ਗਾਹਕ ਨਾਲ ਦੋ ਜੁੜਦੇ ਆ, ਫੇਰ ਹੀ ਅਗਲਾ ਦੱਸ ਪਾਉਂਦਾ ਵੀ ਫਲਾਨੇ ਬਾਈ ਤੋਂ ਮੱਝ ਲਈ ਸੀ ਤੇ ਚੰਗੀ ਨਿਕਲੀ, ਤੂੰ ਵੀ ਉਹ ਤੋਂ ਲੈ ਲਾ। ਸੋ ਕਿਉਂਕਿ ਡੇਲੀ ਦਾ ਰੋਜ਼ਾਨਾ ਦਾ ਕਿੱਤਾ ਹੈ, ਮੇਰੇ ਖਿਆਲ 'ਚ ਵੇਖੋ ਕੋਈ ਭਰਾ ਇਦਾਂ ਦਾ ਨਿਕਲਦਾ ਹੋਵੇ, ਨਹੀਂ ਤਾਂ ਵੀਡੀਓ ਦੇ ਮਾਧਿਅਮ ਨਾਲ ਤਾਂ ਖਾਸ ਕਰਕੇ ਕੋਸ਼ਿਸ਼ ਹਰੇਕ ਨੂੰ ਇਹ ਕਰਨੀ ਚਾਹੀਦੀ ਹੈ ਵੀ ਸਾਫ਼ ਸੁਥਰਾ ਕੰਮ ਕੀਤਾ ਜਾਵੇ, ਜਿਹਦੇ ਨਾਲ ਚਾਰ ਭਰਾ ਨਾਲ ਜੁੜਨ, ਹੋਰ ਪਸ਼ੂ ਮੰਗਣ। ਬਾਲਟੀ ਡੁੱਲਣ ਲੱਗ ਗਈ ਹੈ, ਇਹ ਤੁਹਾਨੂੰ ਦਿਖਾ ਦਿੰਦੇ ਆ। ਬੱਚੇ ਨੂੰ ਜਿਹੜਾ ਉਹ ਬਾਅਦ ਚ ਛੱਡਦੇ ਹੁੰਦੇ ਆ ਦੋਸਤੋ, ਦੁੱਧ ਉਹਨੂੰ ਰਜਾਉਣਾ ਕਰਮ ਵਾਲੇ ਨੂੰ।
ਦੁੱਧ ਹਜੇ ਵੀ ਪਿਆ ਬਾਈ, ਇੱਧਰ ਵੀ ਦਿਖਾ ਦੇ।
ਸੋ ਦੁੱਧ ਇੱਕ ਵਾਰ ਤੁਹਾਨੂੰ ਦਿਖਾ ਦਿਆਂ, ਪੂਰਾ ਹੀ ਦੁੱਧ ਪਿਆ ਥਣਾਂ ਦੇ ਵਿੱਚ, ਉਹ ਤੁਸੀਂ ਇੱਥੋਂ ਦੇਖ ਲਓ। ਐਵੇਂ ਹੀ ਪਰਲਾ ਥਣ ਪਸਮਾ ਦੇ ਵਿੱਚ ਖੜੇ ਆ ਪਰਲੇ, ਜਿਵੇਂ ਉਰਲੇ ਪਾਸੋਂ। ਹੁਣ ਬੱਚੇ ਨੂੰ ਰੱਜਣ ਦਿਆਂਗੇ ਕਿਉਂਕਿ ਠੰਡ ਦਾ ਮੌਸਮ ਹੈ। ਬੇਸਿਕਲੀ ਦੁੱਧ ਕੁਦਰਤ ਨੇ ਬਣਾਇਆ ਬੱਚੇ ਵਾਸਤੇ ਹੀ ਹੈ। ਥਣ ਪਿਛਲੇ ਦੇਖ ਲਓ, ਪੂਰਾ ਦੁੱਧ ਤੁਹਾਨੂੰ ਥਣਾਂ 'ਚ ਹਜੇ ਦਿਸਦਾ ਹੋਣਾ। ਸੋ ਇਹ ਝੋਟੀ ਦੋਸਤੋ ਵਿਕਾਊ ਆ।
ਬਾਕੀ ਬਾਈ ਦੁੱਧ ਵੀ ਇਹ 17 ਕਿਲੋ ਹੀ ਦੇਣਾ ਇਹਨੇ ਗਾਰੰਟੀ ਨਾਲ, ਘੱਟ ਨਹੀਂ ਦਿੰਦੀ।
ਠੀਕ ਠੀਕ ਹੈ, ਛੇਤੀ।
17 ਦੀ ਗਾਰੰਟੀ ਹੋਈ ਆ, ਕਿਉਂਕਿ ਇਹਨੇ 15 15.5 ਕਿਲੋ ਪਲੂਣ ਨਹੀਂ ਕੱਢਿਆ ਦੁੱਧ।
ਠੀਕ ਹੈ, ਓਕੇ, ਧੰਨਵਾਦ ਬਾਈ।